ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਬਹੁਤ ਹੀ ਸੋਹਣਾ ਦਰਬਾਰ ਸਾਹਿਬ ਆ, ਗੁਰਦੁਆਰਾ ਗੁਰੂਸਰ ਸਾਹਿਬ patshahi nauvin। ਇਹ ਜਿਹੜਾ ਦਰਬਾਰ ਸਾਹਿਬ ਹੈ ਇਹ barnala ਦੇ ਵਿੱਚ ਪੈਂਦਾ ਹੈ, ਪਿੰਡ handiaya, handiaya ਦੇ ਵਿੱਚ ਬਣਾਇਆ gurudwara sahib ਤੇ ਬਹੁਤ ਸੋਹਣਾ gurudwara sahib ਆ। ਤੇ ਇੱਥੋਂ ਹੀ ਸ਼੍ਰੀ guru teg bahadur ji Arisar Sahib ਵੱਲ ਗਏ ਸੀ ਤੇ ਬਾਕੀ ਇਸ ਦਾ ਇਤਿਹਾਸ ਆਪਾਂ ਉੱਥੇ ਚੱਲ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਠੀਕ ਹੈ ਜੀ, ਤੁਸੀਂ ਚੈਨਲ 'ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਜਾ ਕੇ ਮਿਲਦੇ ਹਾਂ ਆਪਾਂ ਤੁਹਾਨੂੰ ਸਿੱਧਾ ਹੀ।
ਪਹੁੰਚ ਗਏ ਜੀ ਆਪਾਂ ਇੱਕ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ ਵਾਸਤੇ। ਇਸ ਵੇਲੇ ਆਪਾਂ ਦਰਬਾਰ ਸਾਹਿਬ ਦਾ ਜਿਹੜਾ ਮੇਨ ਗੇਟ ਹੈ ਉਹਦੇ ਅੰਦਰ ਦਾਖਲ ਹੋ ਰਹੇ ਹਾਂ ਤੇ ਇਹ gurudwara sahib ਹੈਗਾ ਜੀ Gurudwara Shri Gurusar Pakka Sahib patshahi nauvin। ਉਹ ਸਾਹਮਣੇ ਦਰਬਾਰ ਸਾਹਿਬ ਆ ਤੇ ਜਿਹੜਾ ਇਹ ਦਰਬਾਰ ਸਾਹਿਬ ਬਣਿਆ ਹੋਇਆ, gurudwara sahib ਬਣਿਆ ਹੋਇਆ, ਇਹ handiaya ਪਿੰਡ ਦੇ ਵਿੱਚ ਬਣਿਆ ਹੋਇਆ। handiaya ਪਿੰਡ barnala ਜ਼ਿਲ੍ਹਾ, barnala ਦੇ ਬਿਲਕੁਲ ਨਾਲ ਹੀ ਹੈ। ਇਹ ਸਾਹਮਣੇ ਦਰਬਾਰ ਸਾਹਿਬ ਆ, ਇੱਧਰਲੇ ਪਾਸੇ ਉਹ ਇੱਕ ਖੁੱਲ੍ਹਾ ਹਾਲ ਬਣਿਆ ਹੋਇਆ ਤੇ ਇਹ ਸਾਰੀ ਖੁੱਲ੍ਹੀ ਪਾਰਕਿੰਗ ਹੈ ਇੱਧਰ। ਤੇ ਹਾਲ ਦੇ ਬਾਹਰ ਇੱਕ ਇਹ ਤਸਵੀਰ ਲੱਗੀ ਹੋਈ ਆ, ਥੋੜ੍ਹਾ ਨੇੜੇ ਚੱਲ ਕੇ ਦਿਖਾ ਦਿੰਦੇ ਹਾਂ ਤਸਵੀਰ ਤੁਹਾਨੂੰ। ਇਹ ਲੱਗੀ ਹੋਈ ਆ ਸਾਹਮਣੇ ਤਸਵੀਰ ਜਿਹੜੀ ਕਿ ਉਸ ਸਮੇਂ ਦੇ ਇਤਿਹਾਸ ਨੂੰ ਬਿਆਨ ਕਰਦੀ ਆ। ਇਹਦਾ ਕੀ ਇਤਿਹਾਸ ਦੀ ਆਪਾਂ ਉਹਦੇ ਨਾਲ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਤੇ ਪਹਿਲਾਂ ਆਪਾਂ ਮੱਥਾ ਟੇਕ ਲਈਏ ਜਾ ਕੇ। ਠੀਕ ਹੈ ਜੀ, ਇਹ ਸਾਰਾ ਖੁੱਲ੍ਹਾ ਹਾਲ ਆ, ਦੂਰ ਤੱਕ ਫੈਲਿਆ ਹੋਇਆ, ਬਹੁਤ ਸੋਹਣਾ ਬਣਿਆ ਦਰਬਾਰ ਸਾਹਿਬ ਆ। ਜਦੋਂ ਵੀ ਤੁਸੀਂ ਅੜੀਸਰ ਸਾਹਿਬ ਆਓ ਤਾਂ ਇਸ ਦਰਬਾਰ ਸਾਹਿਬ ਜ਼ਰੂਰ ਆ ਕੇ ਜਾਇਓ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਪਹਿਲਾਂ ਆਪਾਂ ਜਾ ਕੇ ਦਰਬਾਰ ਸਾਹਿਬ ਦੇ ਮੱਥਾ ਟੇਕ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਇਹ ਜਿਹੜਾ ਅੜੀਸਰ ਸਾਹਿਬ gurudwara sahib ਆ ਉਹ ਵੀ handiaya ਪਿੰਡ ਦੇ ਵਿੱਚ ਹੀ ਆ। handiaya ਤੇ ਧੌਲਾ ਪਿੰਡ ਦੀ ਹੱਦ 'ਤੇ ਪੈ ਜਾਂਦਾ। ਤੇ ਜਿਹੜਾ ਇਹ ਦਰਬਾਰ ਸਾਹਿਬ ਆ ਗੁਰੂਸਰ ਪੱਕਾ ਸਾਹਿਬ, ਇਹ handiaya ਪਿੰਡ ਦੇ ਵਿੱਚ ਪੈ ਜਾਂਦਾ। ਸੋ ਜਦੋਂ ਵੀ ਅੜੀਸਰ ਸਾਹਿਬ ਵੱਲ ਆਵੋ ਤਾਂ ਇਸ ਦਰਬਾਰ ਸਾਹਿਬ ਜ਼ਰੂਰ ਆ ਕੇ ਜਾਇਓ, ਬਹੁਤ ਸੋਹਣਾ ਦਰਬਾਰ ਸਾਹਿਬ ਆ। ਇਹ ਦਰਬਾਰ ਸਾਹਿਬ ਦੇ ਬਾਹਰ ਵੀ ਉਸ ਤਰ੍ਹਾਂ ਦੀ ਸੇਮ ਤਸਵੀਰ ਲੱਗੀ ਹੈ ਤੇ ਇਹਦੇ ਨਾਲ ਹੀ ਥੱਲੇ ਆਹ ਸੰਖੇਪ ਇਤਿਹਾਸ ਲਿਖਿਆ ਹੋਇਆ। ਠੀਕ ਹੈ ਜੀ, ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਤਿਹਾਸ ਪੜ੍ਹ ਲਿਓ। ਤੇ ਆਪਾਂ ਦਰਸ਼ਨ ਕਰ ਲਈਏ ਪਹਿਲਾਂ ਅੰਦਰ ਜਾ ਕੇ। ਦਰਬਾਰ ਸਾਹਿਬ ਦੇ ਬਾਹਰ ਲੱਗਿਆ ਹੋਇਆ ਇਤਿਹਾਸ ਦਾ ਬੋਰਡ ਦੱਸਦਾ ਜੀ ਕਿ ਸ਼੍ਰੀ guru teg bahadur ji 1665 ਈਸਵੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਮੱਲੋਵਾਲ, ਸੇਖਾਂ ਤੇ ਫਰਵਾਹੀ ਹੁੰਦੇ ਹੋਏ ਇਸ ਸਥਾਨ 'ਤੇ ਪਹੁੰਚੇ ਸੀ। ਤੇ ਉਸ ਸਮੇਂ ਇਸ ਪਿੰਡ ਵਿੱਚ ਇੱਕ ਭਿਆਨਕ ਬਿਮਾਰੀ ਫੈਲੀ ਹੋਈ ਸੀ। ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਕੀਤੀ ਕਿ ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਲਾਓ। ਤਾਂ guru teg bahadur ji ਨੇ ਇਸ ਛੱਪੜ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇੱਥੇ ਇਸ਼ਨਾਨ ਕਰੋ ਤੇ ਬਿਮਾਰੀ ਠੀਕ ਹੋ ਜਾਵੇਗੀ। ਪਰ ਕੋਈ ਵੀ ਪਿੰਡ ਵਾਸੀ ਇੱਥੇ ਇਸ਼ਨਾਨ ਕਰਨ ਲਈ ਤਿਆਰ ਨਹੀਂ ਸੀ, ਕਿਉਂਕਿ ਇੱਥੇ ਜਿਹੜੇ ਖਟੀਕ ਮੁਸਲਮਾਨ ਸੀ ਉਹ ਇੱਥੇ ਆਪਣੀਆਂ ਖੱਲਾਂ ਨੂੰ ਰੰਗਦੇ ਸੀ ਅਤੇ ਉਹ ਕੁੰਨੀਆਂ ਨੂੰ ਆਪਣੇ ਪਾਣੀ ਦੇ ਵਿੱਚ ਭਰ ਕੇ ਰੱਖਦੇ ਸੀ ਅਤੇ ਉਹ ਪਾਣੀ ਆ ਕੇ ਇਸ ਛੱਪੜ ਵਿੱਚ ਮਿਲਦਾ ਸੀ। ਇਸ ਕਰਕੇ ਇੱਥੇ ਕੋਈ ਵੀ ਇਸ਼ਨਾਨ ਕਰਨ ਲਈ ਤਿਆਰ ਨਹੀਂ ਸੀ। ਫਿਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਇੱਥੇ ਆਪ ਇਸ਼ਨਾਨ ਕੀਤਾ ਅਤੇ ਉਸ ਤੋਂ ਬਾਅਦ ਬਾਕੀ ਹੋਰ ਪਿੰਡ ਵਾਸੀਆਂ ਨੇ ਵੀ ਇੱਥੇ ਇਸ਼ਨਾਨ ਕੀਤਾ ਅਤੇ ਜਿਹੜੇ ਰੋਗੀਆਂ ਨੂੰ ਉਹ ਬਿਮਾਰੀ ਤੋਂ ਮਤਲਬ ਕਿ ਪੀੜਤ ਸੀ, ਫਿਰ ਉਹਨਾਂ ਦੀ ਬਿਮਾਰੀ ਵੀ ਇੱਥੇ ਠੀਕ ਹੋ ਗਈ ਸੀ। ਇਹ ਸਾਹਮਣੇ ਦਰਬਾਰ ਸਾਹਿਬ, ਠੀਕ ਹੈ ਜੀ। ਅਤੇ ਉਸੇ ਛੱਪੜ ਨੂੰ ਇਹ ਹੁਣ ਸਰੋਵਰ ਦਾ ਰੂਪ ਦਿੱਤਾ ਗਿਆ ਹੈ। ਇਹ ਸਾਹਮਣੇ ਦਰਬਾਰ ਸਾਹਿਬ ਆ, ਬਹੁਤ ਸੋਹਣਾ ਬਣਿਆ ਦਰਬਾਰ ਸਾਹਿਬ ਆ, ਠੀਕ ਹੈ ਜੀ। ਅਤੇ ਅੜੀਸਰ ਆਉਣ ਵਾਲੇ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਬਿਲਕੁਲ ਨਾਲ ਆ। ਜ਼ਿਆਦਾਤਰ ਲੋਕ ਆਉਂਦੇ ਆ ਉਹ ਅੜੀਸਰ ਸਾਹਿਬ ਆਉਂਦੇ ਆ ਅਤੇ ਉੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਆ। ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਤੋਂ ਹੀ ਅੜੀਸਰ ਸਾਹਿਬ ਵੱਲ ਗਏ ਸੀ। ਅੜੀਸਰ ਸਾਹਿਬ ਇਸ ਪਿੰਡ ਤੋਂ ਬਾਹਰੋਂ ਬਾਹਰ ਬਣਿਆ ਦਰਬਾਰ ਸਾਹਿਬ ਹੈ ਜੀ। ਅਤੇ ਹੁਣ ਆਪਾਂ ਉੱਧਰ ਵੱਲ ਚੱਲਾਂਗੇ, ਠੀਕ ਹੈ ਜੀ। ਸਾਰਾ ਖੁੱਲ੍ਹਾ ਏਰੀਆ, ਬਹੁਤ ਸੋਹਣਾ ਗੁਰਦੁਆਰਾ, ਬਹੁਤ ਏਰੀਆ ਦਰਬਾਰ ਸਾਹਿਬ ਕੋਲ। ਅਤੇ ਇੱਥੋਂ ਉੱਪਰ ਚੱਲਦੇ ਹਾਂ ਹੁਣ ਆਪਾਂ ਅਤੇ ਮਿਲਦੇ ਆਪਾਂ ਛੇਤੀ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਦਿਓ ਜੀ ਇਜਾਜ਼ਤ, ਠੀਕ ਹੈ ਜੀ। ਇੱਧਰੋਂ ਆਪਾਂ ਆਏ ਸੀਗੇ ਤਾਂ ਇੱਧਰ ਮੇਨ ਗੇਟ ਹੈ ਇਹਨਾਂ ਦਾ, ਠੀਕ ਹੈ ਜੀ। ਚਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਗੱਡੀਆਂ ਕਈ ਖੜੀਆਂ ਨੇ ਪਰ ਉਰੇ ਹੈ ਨਹੀਂ ਕੋਈ।